ਸੁਣ ਫਰਿਆਦ ਪੀਰਾਂ ਦਿਆ ਪੀਰਾ, ਸੁਣ ਫਰਿਆਦ ਪੀਰਾਂ ਦਿਆ ਪੀਰਾ, ਤੇ ਮੈਂ ਆਖ ਸੁਣਾਵਾਂ ਤੈਨੂੰ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਤੈਨੂੰ। ਜੇ ਵਿੱਚ ਐਬ ਗੁਨਾਹ ਨਾ ਹੁੰਦਾ, ਦਾਤਾ ਤੂੰ ਬਖਸ਼ੇਂਦਾ ਕਿਨੂੰ। ਓ ਛੱਡ ਦੇ ਮਨਾ ਹੰਕਾਰ, ਛੱਡ ਦੇ ਮਨਾ ਹੰਕਾਰ, ਸਵਾਸ ਜੇ ਸੁੱਖ ਦੇ ਲੈਣੇ ਨੇ। ਉਹ ਛੱਡ ਦੇ ਮਨਾ ਹੰਕਾਰ, ਸਵਾਸ ਜੇ ਸੁੱਖ ਦੇ ਲੈਣੇ ਨੇ, ਸੁੱਖ ਦੇ ਲੈਣੇ ਨੇ। ਰਾਵਣ ਕਹਿੰਦਾ ਮੈਂ ਨਹੀਂ ਮਰਦਾ, ਕਾਲ ਵਿਖਾਉਂਦਾ ਤੜੀਆਂ ਸੀ। ਦਸ ਬਹੁਤ ਵੱਡਾ ਪਰਿਵਾਰ ਬਥੇਰਾ, ਗੁੱਡੀਆਂ ਚੜੀਆਂ ਸੀ।
ਉਹਦਾ ਸਿਰ ਬਹੁਤ ਵੱਡਾ ਪਰਿਵਾਰ ਬਥੇਰਾ, ਗੁੱਡੀਆਂ ਚੜੀਆਂ ਸੀ। ਉਹਦਾ ਸਿਰ ਬਹੁਤ ਵੱਡਾ ਪਰਿਵਾਰ ਬਥੇਰਾ, ਗੁੱਡੀਆਂ ਚੜੀਆਂ ਸੀ।
ਉਸ ਜਾਨ ਗਵਾਲੀ ਮੂਰਖ ਨੇ, ਉਹ ਜਾਨ ਗਵਾਲੀ ਮੂਰਖ ਨੇ ਨਰਕਾਂ ਵਿੱਚ ਪੈਣੇ ਨੇ। ਉਹ ਛੱਡ ਦੇ ਮਨਾ ਹੰਕਾਰ, ਸਵਾਸ ਜੇ ਸੁੱਖ ਦੇ ਲੈਣੇ ਨੇ, ਉਹ ਸੁੱਖ ਦੇ ਲੈਣੇ ਨੇ।
ਕੌਰੂ ਨੇ ਅਪਮਾਨ ਕਰਿਆ, ਉਹ ਕੌਰੂ ਨੇ ਅਪਮਾਨ ਕਰਿਆ, ਮਾਇਆ ਦਾ ਭਰਿਆ ਪਿਆ, ਪਲ ਮੇ ਪੌਰ ਉਡਾਰੀ ਲਾ ਗਿਆ, ਪਿੰਜਰਾ ਖਾਲੀ ਕਰਿਆ ਪਿਆ।
ਹੋ ਪਲ ਮੈਂ ਪੋਰ ਉਡਾਰੀ ਲਾ ਗਿਆ, ਪਿੰਜਰਾ ਖਾਲੀ ਕਰਿਆ ਪਿਆ। ਹੋ ਪਲ ਮੈਂ ਬੋਰ ਉਡਾਰੀ ਲਾ ਗਿਆ, ਪਿੰਜਰਾ ਖਾਲੀ ਕਰਿਆ ਪਿਆ।
ਉਹ ਪਤਾ ਨਹੀਂ ਸੀ ਇਹ 40 ਗੰਜ, ਪਤਾ ਨਹੀਂ ਸੀ ਇਹ 40 ਗੰਜ ਇੱਥੇ ਹੀ ਰਹਿਣੇ ਨੇ। ਉਹ ਛੱਡ ਦੇ ਮਨਾ ਹੰਕਾਰ, ਸਵਾਸ ਜੇ ਸੁੱਖ ਦੇ ਲੈਣੇ ਨੇ, ਉਹ ਸੁੱਖ ਦੇ ਲੈਣੇ ਨੇ। ਉਹ ਖਾ ਖਰਚ ਲੈ, ਪੁੰਨ ਤੇ ਦਾਨ ਕਰ ਲੈ, ਖਾ ਖਰਚ ਲੈ, ਪੁੰਨ ਤੇ ਦਾਨ ਕਰ ਲੈ, ਤੇ ਦੌਲਤ ਵਿੱਚ ਜ਼ਮੀਨ ਦੇ ਪੜੀ ਰਹਿ। ਕੋਈ ਰੋਜ਼ ਤੂੰ ਸੜਕ ਤੇ ਸੈਰ ਕਰ ਲੈ, ਸੈਰ ਕਰ ਲੈ, ਤੇ ਬੱਗੀ ਵਿੱਚ ਤਵੇਲੇ ਨਾ ਖੜੀ ਰਹਿ। ਜ਼ਿੰਦਗੀ ਦੀ ਡੋਰ ਨੇ ਟੁੱਟ ਜਾਣਾ, ਤੇ ਨਬਜ ਹੱਥ ਹਕੀਮ ਦੇ ਫੜੀ ਰਹਿਣੀ। ਭਾਵੇਂ ਕਿਤਨੇ ਮਹਿਲ ਅਸਾਰ ਲੈ, ਏ।
ਤੇ ਕੋਠਾ ਕੰਧ ਸ਼ਤੀਰ ਨਾ ਕੜੀ ਰਹਿਣੀ। ਉਹ ਦਇਆ ਸਿੰਘ ਬੁੱਧ ਭੌਰ ਨੇ ਉੱਡ ਜਾਣਾ, ਤੇ ਜਿੰਦ ਵਿੱਚ ਵਜੂਦ ਨਾ ਅੜੀ ਰਹਿਣੀ। ਯੂਸਫ ਕਹਿੰਦਾ ਮੇਰੇ ਨਾਲੋਂ ਸ਼ਕਲ ਕਿਸੇ ਦੀ ਚੰਗੀ ਨਾ, ਮੁੱਲ ਹੱਟੀਆਂ ਤੇ ਵਿਕਿਆ ਫਿਰਿਆ, ਮੌਤ ਆਈ ਮੰਗੀ ਨਾ।
ਹੋ ਮੁੱਲ ਹੱਟੀਆਂ ਤੇ ਵਿਕਿਆ ਫਿਰਿਆ, ਮੌਤ ਤਿਹਾਈ ਮੰਗੀ ਨਾ। ਹੋ ਮੁੱਲ ਹੱਟੀਆਂ ਤੇ ਵਿਕਿਆ ਫਿਰਿਆ, ਮੌਤ ਤਿਹਾਈ ਮੰਗੀ ਨਾ।
ਤਾਈਓ ਸੁਲੇਮਾਨ ਨੂੰ ਪੈ ਗਏ, ਤਾਈਓ ਸੁਲੇਮਾਨ ਨੂੰ ਪੈ ਗਏ ਸੇਕ ਭੱਠੀਆਂ ਦੇ ਸਹਿਣੇ ਨੇ। ਉਹ ਛੱਡ ਦੇ ਮਨ ਹੰਕਾਰ ਸੁੱਖ ਦੇ ਲੈਣੇ ਨੇ, ਉਹ ਸੁੱਖ ਦੇ ਲੈਣੇ ਨੇ।
ਸਵਾਸ ਦੇ
ਰਾਜਾ ਵੱਲ ਆਖਦਾ ਮੈਥੋਂ ਤਕੜਾ ਵਿਸ਼ਨੂੰ ਬਰਮਾਨਾ, ਬਰਮਾਨਾ। ਰਾਜਾ ਵੱਲ ਆਖਦਾ ਮੈਥੋਂ ਤਕੜਾ ਵਿਸ਼ਨੂੰ ਬਰਮਾਨਾ, ਉਹ ਗਿਆ ਪਤਾਲ ਮਿਣੇ ਤੋਂ ਹੋਈਆਂ ਢਾਈ ਕਰਮਾਨਾ।
ਹੋ ਗਿਆ ਪਤਾਲ ਮਿਣੇ ਤੋਂ ਹੋਈਆਂ ਢਾਈ ਕਰਮਾਨਾ। ਗਿਆ ਪਤਾਲ ਮਿਣੇ ਤੋਂ ਹੋਈਆਂ ਢਾਈ ਕਰਮਾਨਾ।
ਉਹ ਨਾ ਇੱਥੇ ਨਾ ਉੱਥੇ ਹੈ, ਨਾ ਇੱਥੇ ਨਾ ਉੱਥੇ, ਉਹ ਕਿਨਾਰੇ ਖਹਿਣੇ ਨੇ। ਉਹ ਛੱਡ ਦੇ ਮਨ
ਹੰਕਾਰ ਸਵਾਸ ਦੇ ਸੁੱਖ ਦੇ ਲੈਣੇ ਨੇ,
ਉਹ ਸੁੱਖ ਦੇ ਲੈਣੇ ਨੇ। ਹਰਨਾਕ ਸੀ ਨਾਮ ਜਪਾਉਂਦਾ ਭਲਿਆ ਮਾਨਸਾ, ਉਹ ਹਰਨਾਕਸ਼ ਸੀ ਨਾਮ ਜਪਾਉਂਦਾ ਸਾਰੀ ਦੁਨੀਆ ਤੋਂ, ਉਹ ਵਿੱਚ ਕਿਤਾਬਾਂ ਪੜ੍ਹਿਆ ਸੁਣਿਆ ਉਹ ਰਿਖੀਆਂ ਮੁਨੀਆਂ ਤੋਂ।
ਹਾਂਜੀ, ਵਿੱਚ ਕਿਤਾਬਾਂ ਪੜ੍ਹਿਆ ਸੁਣਿਆ ਰਿਸ਼ੀਆਂ ਮੁਨੀਆਂ ਤੋਂ, ਵਿੱਚ ਕਿਤਾਬਾਂ ਪੜ੍ਹਿਆ ਸੁਣਿਆ ਰਿਸ਼ੀਆਂ ਮੁਨੀਆਂ ਤੋਂ।
ਉਹ ਨਰਸਿੰਘ ਰੂਪ ਧਾਰ ਕੇ ਵੇ, ਨਰਸਿੰਘ ਰੂਪ ਧਾਰ ਕੇ ਭੰਨਤੀ ਧੌਣ ਨਰੈਣੇ ਨੇ। ਉਹ ਛੱਡ ਦੇ ਮਨਾ
ਹੰਕਾਰ, ਸਵਾਸ ਜੇ ਸੁੱਖ ਦੇ ਲੈਣੇ ਨੇ,
ਉਹ ਸੁੱਖ ਦੇ ਲੈਣੇ ਨੇ, ਉਹ ਸੁੱਖ ਦੇ ਲੈਣੇ ਨੇ, ਉਹ ਸੁੱਖ ਦੇ ਲੈਣੇ ਨੇ।